ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਸ਼ਨੂੰ, ਤੁਹਾਡਾ Jan Kalyan TV ਦਾ ਕੈਮਰਾਮੈਨ ਸਰਬਜੀਤ। ਅੱਜ ਅਸੀਂ ਸ਼ਿਮਲਾਪੁਰੀ ਦੇ ਵਿੱਚ ਗੁਰਦੁਆਰਾ ਅਰਜਨ ਦੇਵ ਜੀ ਦੇ ਵਿੱਚ ਬੈਠੇ ਹਾਂ ਤੇ ਇੱਥੇ ਮੁਫਤ ਅੱਖਾਂ ਦਾ ਕੈਂਪ ਚਲਾਇਆ ਗਿਆ। ਅਸੀਂ ਨਾਲ ਨਾਲ ਕੁਝ ਗੱਲ ਕਰ
ਅੱਜ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਵਿਖੇ ਨਿਵਾਰਨ ਕੈਂਪ ਸੰਸਥਾ ਵੱਲੋਂ, ਗੁਰਦੁਆਰਾ ਹਰਕ੍ਰਿਸ਼ਨ ਸਾਹਿਬ ਵੱਲੋਂ, ਗੁਰਦੁਆਰਾ ਅਰਜਨ ਦੇਵ ਜੀ ਵੱਲੋਂ ਸਹਿਯੋਗ ਸਦਕਾ ਸ਼ੰਕਰਾ ਹਸਪਤਾਲ ਵੱਲੋਂ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਾਇਆ ਗਿਆ, ਜਿਹਦੇ ਵਿੱਚ ਕਿ ਦੋ ਢਾਈ ਸੌ ਮਰੀਜ਼ਾਂ ਦਾ ਚੈੱਕਅਪ ਕੀਤੇ ਗਏ। ਜਿਨ੍ਹਾਂ ਨੂੰ ਐਨਕਾਂ ਦੀ ਲੋੜ ਸੀ, ਉਹ ਐਨਕਾਂ ਫ੍ਰੀ ਦਿੱਤੀਆਂ ਗਈਆਂ। ਗੁਰਦੁਆਰਾ ਅਰਜਨ ਦੇਵ ਜੀ ਦੀ ਆਪਣੇ ਸਾਰੀ ਕਮੇਟੀ ਵੱਲੋਂ ਐਨਕਾਂ ਫ੍ਰੀ ਦਿੱਤੀਆਂ ਗਈਆਂ। ਜੋ ਮੈਡੀਸਨ ਆ, ਉਹ ਡਾਕਟਰ ਪਰਮਜੀਤ ਸਿੰਘ ਵੱਲੋਂ ਫ੍ਰੀ ਦਿੱਤੀ ਗਈ ਹੈ। ਜਿਹੜੇ ਆਪਰੇਸ਼ਨ ਕੈਂਪ ਆਪਰੇਸ਼ਨ ਹੋਣੇ ਆ, ਉਹ ਸ਼ੰਕਰਾ ਹਸਪਤਾਲ ਵੱਲੋਂ ਬੁਲਾ ਕੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਇਹ ਇਹਦੇ ਆਪਰੇਸ਼ਨ ਜੋ ਬਣਦੇ ਹੈ, ਉਹ ਵੀ ਫ੍ਰੀ ਕਰਾਏ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸੇ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਬੀਬੀ ਮਨਜੀਤ ਕੌਰ ਸਰੋਏ, ਡਾਕਟਰ ਪਰਮਜੀਤ ਸਿੰਘ ਜੀ, ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਪ੍ਰਬੰਧਕ ਕਮੇਟੀ ਅਤੇ ਗੁਰਦੁਆਰਾ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਰਲ ਮਿਲ ਕੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਵਾਇਆ ਗਿਆ ਹੈ, ਜਿਸ ਵਿੱਚ ਸ਼ੰਕਰਾ ਆਈ ਹਸਪੀਟਲ ਦੇ ਡਾਕਟਰ ਸਾਹਿਬਾਨਾਂ ਨੇ ਆ ਕੇ ਮਰੀਜ਼ਾਂ ਦੇ ਅੱਖਾਂ ਦਾ ਚੈੱਕਅਪ ਕੀਤਾ ਔਰ ਜਿਨ੍ਹਾਂ ਨੂੰ ਲੋੜ ਸੀ ਦਵਾਈਆਂ ਦੀ, ਉਹਨਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਗਈਆਂ ਨੇ ਔਰ ਜਿਨ੍ਹਾਂ ਨੂੰ ਐਨਕਾਂ ਦੀ ਲੋੜ ਸੀ, ਉਹਨਾਂ ਨੂੰ ਫ੍ਰੀ ਐਨਕਾਂ ਦਿੱਤੀਆਂ ਗਈਆਂ ਨੇ। ਐਨਕਾਂ ਦੀ ਸੇਵਾ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਗੁਰੂ ਅਰਜਨ ਦੇਵ ਜੀ ਸਾਰਿਆਂ ਨੇ ਰਲ ਮਿਲ ਕੇ ਸੇਵਾ ਕੀਤੀ ਹੈ ਔਰ ਯੂਥ ਫੈਡਰੇਸ਼ਨ ਦੇ ਨੌਜਵਾਨ ਵੀਰਾਂ ਨੇ ਵੀ ਬੜੀ ਸੇਵਾ ਕੀਤੀ ਹੈ ਵੱਧ ਚੜ੍ਹ ਕੇ। ਤਕਰੀਬਨ ਢਾਈ ਤਿੰਨ ਸੌ ਦੇ ਕਰੀਬ ਮਰੀਜ਼ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਹੈ, ਜਿਹਦੇ ਵਿੱਚੋਂ ਲਗਭਗ ਪੱਚੀ ਤੀਹ ਮਰੀਜ਼ ਆਪਰੇਸ਼ਨ ਦੇ ਨਿਕਲੇ ਨੇ। ਉਹਨਾਂ ਦਾ ਫ੍ਰੀ ਆਪਰੇਸ਼ਨ ਕਰਵਾਇਆ ਜਾਵੇਗਾ। ਸਾਰੇ ਹੀ ਲੋੜਵੰਦ ਸਾਰੇ ਹੀ ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਔਰ ਐਨਕਾਂ ਫ੍ਰੀ ਦਿੱਤੀਆਂ ਗਈਆਂ ਨੇ। ਸੋ ਸਾਰਿਆਂ ਹੀ ਉਹਨਾਂ ਨੇ ਕਮੇਟੀਆਂ ਨੇ ਸਹਿਯੋਗ ਦਿੱਤਾ ਹੈ, ਨੌਜਵਾਨ ਸਾਡੇ ਪੁੱਤਰਾਂ ਨੇ ਸਹਿਯੋਗ ਦਿੱਤਾ ਹੈ। ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਗੁਰੂ ਅਰਜਨ ਦੇਵ ਜੀ ਪ੍ਰਬੰਧਕ ਕਮੇਟੀ ਸ਼ਿਮਲਾਪੁਰੀ ਵੱਲੋਂ ਜੋ ਮੈਡੀਕਲ ਕੈਂਪ ਲਗਾਇਆ ਗਿਆ, ਬੜਾ ਸ਼ਲਾਘਾਯੋਗ ਆ।
ਜੋ ਕਿ ਸਮੇਂ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਸਮੇਂ ਦੇ ਵਿੱਚ ਕਾਫੀ ਜਿਹੜਾ ਬਿਮਾਰੀਆਂ ਦਾ ਜਿਹੜਾ ਬੋਲਬਾਲਾ ਹੈ, ਉਹਨੂੰ ਠੱਲ ਪਾਉਣ ਲਈ ਇਹੋ ਜਿਹੇ ਕੈਂਪਾਂ ਦੀ ਬਹੁਤ ਜ਼ਰੂਰਤ ਹੈ। ਇਸ ਦੇ ਨਾਲ ਹੀ ਮੁੱਲਾਂਪੁਰ ਤੋਂ ਜੋ ਅੱਖਾਂ ਦੇ ਸਪੈਸ਼ਲਿਸਟ ਸ਼ੰਕਰਾ ਆਈ ਹਸਪਤਾਲ ਦਾ ਸਟਾਫ ਹੈ, ਉਹ ਵੀ ਪਹੁੰਚਿਆ ਹੈ, ਜਿਨ੍ਹਾਂ ਜਿਹੜੇ ਕਿ ਬੜੇ ਤਨ ਮਨ ਦੇ ਨਾਲ ਇੱਥੇ ਪਬਲਿਕ ਦੀ ਸੇਵਾ ਕਰ ਰਹੇ ਆ। ਅਸੀਂ ਧੰਨਵਾਦ ਕਰਦੇ ਹਾਂ ਅਤੇ ਅਸੀਂ ਨਾਲ ਹੀ ਧੰਨਵਾਦ ਕਰਦੇ ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਿਮਲਾਪੁਰੀ ਅਤੇ ਬੀਬੀ ਮਨਜੀਤ ਕੌਰ ਸਰੋਈ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਸ ਕੈਂਪ ਦਾ ਆਯੋਜਨ ਕੀਤਾ ਗਿਆ, ਅਤੇ ਗੁਰਦੁਆਰਾ ਹਰਕ੍ਰਿਸ਼ਨ ਸਾਹਿਬ ਜੀ ਤੇ ਉਹਨਾਂ ਦੇ ਪ੍ਰਬੰਧਕ ਕਮੇਟੀ ਦਾ ਵੀ ਪੂਰਾ ਸਹਿਯੋਗ ਆ। ਤੇ ਇਹੋ ਜਿਹੇ ਕੈਂਪ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਧ ਚੜ੍ਹ ਕੇ ਲਗਾਉਣੇ ਚਾਹੀਦੇ ਆ, ਤਾਂ ਕਿ ਸਿਹਤਮੰਦ ਨਰੋਏ ਸਮਾਜ ਦੀ ਸਿਰਜਣਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਮ, ਇਹ ਅੱਖਾਂ ਦਾ ਜਿਹੜਾ ਕੈਂਪ ਲਾਇਆ ਹੈ, ਕਿਸ ਬੇਸ ਤੇ ਲਾਇਆ ਹੈ ਤੇ ਕਿੰਨੇ ਮਰੀਜ਼ਾਂ ਦਾ ਚੈੱਕਅਪ ਕੀਤਾ ਤੇ ਕਿੰਨੇ ਬੰਦੇ ਅੱਖ- ਆ ਐਨਕਾਂ ਦਿੱਤੀਆਂ ਨੇ?
ਹਾਂਜੀ, ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਫਤਿਹ ਬੁਲਾਨੀ ਆ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਜਿਹੜਾ ਅੱਖਾਂ ਦਾ ਕੈਂਪ ਲਾਇਆ ਵਾ ਅੱਜ ਗੁਰੂ ਅਰਜਨ ਦੇਵ ਗੁਰਦੁਆਰਾ ਆਪਣੇ ਅਹ ਸ਼ਿਮਲਾਪੁਰੀ ਦੇ ਵਿੱਚ, ਤੇ ਇਹ ਆਪਾਂ ਜਿਹੜੇ ਲੋੜਵੰਦ ਮਰੀਜ਼ ਨੇ, ਜਿਹੜੇ ਕਿ ਵਿਚਾਰੇ ਲਾਈਨਾਂ 'ਚ ਲੱਗ ਕੇ ਖੜ ਨਹੀਂ ਸਕਦੇ ਜਾਂ ਜਿਹੜੇ ਕਿ ਪੈਸੇ ਨਹੀਂ ਖਰਚ ਸਕਦੇ ਹੈਗੇ, ਉਹਨਾਂ ਵਾਸਤੇ ਫ੍ਰੀ ਕੈਂਪ ਲਾਈਦੇ ਨੇ। ਔਰ ਮੈਂ ਇੱਕ ਕੈਂਪ ਨਹੀਂ, ਵੀਹ ਪੱਚੀ ਕੈਂਪ ਲਾ ਚੁੱਕੀ ਹਾਂ ਔਰ ਮੇਰੇ ਕੋਲ ਸਾਰੇ ਕੈਂਪ ਨੇ, ਅੱਖਾਂ ਦਾ, ਦੰਦਾਂ ਦਾ, ਮੈਡੀਕਲ ਹਾਰਟ ਦਾ ਕੈਂਪ, ਜਿਹੜਾ ਕਿ ਮੇਰੇ ਵੱਲੋਂ ਬਿਲਕੁਲ ਫ੍ਰੀ ਹੁੰਦਾ ਵਾ। ਮੇਰੀ ਕੋਸ਼ਿਸ਼ ਇਹ ਰਹਿੰਦੀ ਆ ਕਿ ਹਮੇਸ਼ਾ ਮੈਂ ਫ੍ਰੀ ਹੀ ਕੈਂਪ ਲਾਵਾਂ। ਔਰ ਮੇਰੇ ਨਾਲ ਦੁੱਖ ਨਿਵਾਰਨ ਐਨਜੀਓ ਔਰ ਆਪਣੇ ਬਲੱਡ, ਜਿਹੜੇ ਬਲੱਡ ਦਾ ਕੈਂਪ ਲਾਉਂਦੇ ਨੇ ਮੁੰਡੇ ਐਨਜੀਓ ਵਾਲੇ, ਦੋ ਤਿੰਨ ਐਨਜੀਓ ਆਪਣੇ ਨਾਲ ਪਲੱਸ ਹੁੰਦੀਆਂ ਨੇ। ਔਰ ਆਪਾਂ ਹਰੇਕ ਜਗ੍ਹਾ ਤੇ ਜਾਂਦੇ ਆ ਤੇ ਜਿਹੜੇ ਆਪਣੇ ਕੋਲ ਆਉਂਦੇ, ਆਪਾਂ ਉਹਨਾਂ ਨੇ ਵੀ ਇਹੀ ਕੋਸ਼ਿਸ਼ ਕਰੀਦੀ ਕਿ ਜਿਹੜੇ ਬਜ਼ੁਰਗ ਨੇ, ਲਾਈਨਾਂ 'ਚ ਨਾ ਲੱਗਣ, ਵਿਚਾਰਿਆਂ ਨੂੰ ਪੂਰੀ ਸਹੂਲਤ ਦਿੱਤੀ ਜਾਵੇ। ਔਰ ਜਿਹੜੇ ਆਪਣੇ ਆਪਰੇਸ਼ਨ ਹੋਣੇ ਆ, ਉਹਨਾਂ ਨਾਲ ਤਾਂ ਚਲੋ ਉਹਨਾਂ ਦੇ ਪੇਰੈਂਟਸ ਹੁੰਦੇ ਹੀ ਨੇ, ਜਿਹੜੇ ਨਹੀਂ ਜਾ ਸਕਦੇ, ਸਾਡੀ ਪੂਰੀ ਕੋਸ਼ਿਸ਼ ਹੁੰਦੀ ਸਾਡੀ ਟੀਮ ਨਾਲ ਜਾਵੇ ਉਹਨਾਂ ਦੇ ਆਪਰੇਸ਼ਨ ਕਰਨ ਵਾਸਤੇ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇਸ ਕੈਂਪ ਦੇ ਵਿੱਚ ਪਹੁੰਚੇ ਹਾਂ ਤੇ ਬੀਬੀ ਮਨਜੀਤ ਕੌਰ ਸਰੋਏ ਜੀ ਨੇ ਕੈਂਪ ਲਵਾਇਆ ਹੈ, ਡਾਕਟਰ ਸਾਹਿਬ ਵੀ ਨੇ, ਤੇ ਹਰ ਵਾਰ ਇਹ ਕੈਂਪ ਲਾਉਂਦੇ ਨੇ, ਸਾਨੂੰ ਵੀ ਬੁਲਾਉਂਦੇ ਨੇ, ਅਸੀਂ ਵੀ ਆਉਂਦੇ ਹਾਂ। ਤੇ ਇਹਨਾਂ ਦੀ ਬਹੁਤ ਸੋਹਣੀ ਸੇਵਾ ਹੈ ਜਿਹੜੇ ਇਹ ਕਰ ਰਹੇ ਨੇ। ਇਹ ਇਹਨਾਂ ਦਾ ਬੜਪਨ ਹੈ ਜਿਹੜਾ ਇਹ ਅੱਗੇ ਹੋ ਕੇ ਇਹ ਸਮਾਜ ਸੇਵੀ ਬਣ ਕੇ ਮਰੀਜ਼ਾਂ ਦੀ ਹੈਲਪ ਕਰ ਰਹੇ ਨੇ। ਜਿਹੜੇ ਬਿਲਕੁਲ ਹੀ ਕਈ ਮਰੀਜ਼ ਤਾਂ ਇਸ ਤਰ੍ਹਾਂ ਦੇ ਹੁੰਦੇ, ਉਹਨਾਂ ਨਾਲ ਜਾਣ ਵਾਲਾ ਵੀ ਕੋਈ ਨਹੀਂ ਹੁੰਦਾ ਤੇ ਉਹਨਾਂ ਨੂੰ ਲਿਜਾਣ ਵਾਲਾ ਵੀ ਕੋਈ ਨਹੀਂ ਹੁੰਦਾ, ਤੇ ਇਹ ਮਤਲਬ ਬਹੁਤ ਸੋਹਣੀ ਸੇਵਾ ਕਰ ਰਹੇ ਹੈ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਇਹਨਾਂ ਨੂੰ ਤਰੱਕੀਆਂ ਦੇਣ। ਜਿਹੜੇ ਮੁੰਡੇ ਵਿਚਾਰੇ ਐਨਜੀਓ ਵਾਲੇ ਨਾਲ ਲੱਗੇ ਹੋਏ ਨੇ, ਉਹ ਬੱਚੇ ਵੀ ਬਹੁਤ ਸੋਹਣੀ ਸੇਵਾ ਕਰ ਰਹੇ ਨੇ। ਪਰਮਾਤਮਾ ਸਾਰਿਆਂ ਨੂੰ ਇਹ ਸਦਬੁੱਧੀ ਦੇਵੇ ਤੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.